ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਰਾਗੁ ਸੂਹੀ ਛੰਤ ਮਹਲਾ ਤੀਜਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੁਖ ਸੋਹਿਲੜਾ ਹਰਿ ਧਿਆਵਹੁ, ਗੁਰਮੁਖਿ ਹਰਿ ਫਲੁ ਪਾਵਹੁ। ਗੁਰਮੁਖਿ ਫਲੁ ਪਾਵਹੁ ਹਰਿ ਨਾਮੁ ਧਿਆਵਹੁ। ਜਨਮ ਜਨਮ ਕੇ ਦੂਖ ਨਿਵਾਰੇ। ਬਲਿਹਾਰੀ ਗੁਰ ਆਪਣੇ ਵਿਟਹੁ, ਜਿਨ ਕਾਰਜ ਸਭ ਸਵਾਰੇ। ਹਰਿ ਪ੍ਰਭ ਕਿਰਪਾ ਕਰੇ ਹਰਿ ਜਾਪਹੁ, ਸੁਖ ਫਲ ਹਰਿ ਜਨ ਪਾਵਹੁ। ਨਾਨਕ ਕਹੈ ਸੁਣੋ ਜਨ ਭਾਈ, ਸੁਖ ਸੋਹਿਲੜਾ ਹਰਿ ਧਿਆਵਹੁ। ਸੁਣ ਹਰਿ ਗੁਣ ਭੀਨੇ ਸਹਿਜ ਸੁਭਾਇ, ਗੁਰਮਤਿ ਸਹਜੇ ਨਾਮ ਧਿਆਏ। ਜਿਨ ਕੋ ਧੁਰ ਲਿਖਿਆ ਤਿਨ ਗੁਰ ਮਿਲਿਆ, ਤਿਨ ਜਨਮ ਮਰਨ ਭਉ ਭਾਗਾ। ਅੰਦਰੋਂ ਦੁਰਮਤਿ ਦੂਜੀ ਖੋਈ, ਸੋ ਜਨ ਹਰਿ ਲਿਵ ਲਾਗਾ। ਜਿਨ ਕੋ ਕਿਰਪਾ ਕੀਨੀ ਮੇਰੈ ਸੁਆਮੀ, ਤਿਨ ਅਨਦਿਨ ਹਰਿ ਗੁਣ ਗਾਏ। ਸੁਣ ਮਨ ਭੀਨੇ ਸਹਿਜ ਸੁਭਾਇ। ਜੁਗ ਮਹਿ ਰਾਮ ਨਾਮ ਨਿਸਤਾਰਾ, ਗੁਰ ਤੈ ਉਪਜੈ ਸ਼ਬਦ ਵਿਚਾਰਾ। ਗੁਰ ਸ਼ਬਦ ਵਿਚਾਰਾ ਰਾਮ ਨਾਮ ਪਿਆਰਾ, ਜਿਸ ਕਿਰਪਾ ਕਰੇ ਸੋ ਪਾਏ। ਸਹਜੇ ਗੁਣ ਗਾਵੈ ਦਿਨ ਰਾਤੀ, ਕਿਲਵਿਖ ਸਭ ਗਵਾਏ। ਸਭ ਕੋ ਤੇਰਾ ਤੂੰ ਸਭਨਾ ਕਾ, ਹਉ ਤੇਰਾ ਤੂੰ ਹਮਾਰਾ। ਜੁਗ ਮੈਂ ਰਾਮ ਨਾਮ ਨਿਸਤਾਰਾ। ਸਾਜਨ ਆਏ ਬੁੱਠੇ ਘਰ ਮਾਹੀ, ਹਰ ਗੁਣ ਗਾਵੈ ਤ੍ਰਿਪਤ ਅਘਾਈ। ਹਰ ਗੁਣ ਗਾਏ ਸਦਾ ਤ੍ਰਿਪਤਾਸੀ, ਫਿਰ ਭੂਖ ਨ ਲਾਗੇ ਆਏ। ਦਹਿ ਦਿਸ ਪੂਜ ਹੋਵੈ ਹਰ ਜਨ ਕੀ, ਜੋ ਹਰ ਹਰ ਨਾਮ ਧਿਆਏ। ਨਾਨਕ ਹਰਿ ਆਪੇ ਜੋੜ ਵਿਛੋੜੇ, ਹਰ ਬਿਨ ਕੋ ਦੂਜਾ ਨਾਹੀ। ਸਾਜਣ ਆਏ ਬੂਠੇ ਘਰ ਮਾਹੀ। ਨਾਨਕ ਹਰਿ ਆਪੇ ਜੋੜ ਵਿਛੋੜੇ, ਹਰ ਬਿਨ ਕੋ ਦੂਜਾ ਨਾਹੀ। ਸਾਜਣ ਆਏ ਬੁੱਠੇ ਘਰ ਮਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਅੰਕ ਸੱਤ ਸੌ ਸਤਾਹਠ ਅਤੇ ਅਠਾਹਠ ਦੇ ਉੱਪਰ ਅੰਕਿਤ ਹੈ। ਰਾਗ ਸੂਹੀ ਹੈ, ਸ਼ਾਂਤ ਰੂਪ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਸਾਡੇ ਤੇ ਕਿਰਪਾ ਕਰ ਰਹੇ ਆ। ਰਾਗ ਸੂਹੀ ਸ਼ਾਂਤ ਮਹੱਲਾ ਤੀਜਾ ਘਰ ਦੂਜਾ। ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਗੁਰੂ ਸਾਹਿਬ ਨੇ ਦਰਜ ਕੀਤਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਇੱਕ ਹੈ, ਉਹ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਇੱਕ ਹੈ ਔਰ ਸਰਬ ਵਿਆਪਕ ਹੈ। ਸਭ ਕਿਰਪਾ ਕਰ ਰਹੇ ਹਨ ਭਾਈ। ਮਨੁੱਖ ਜੀਵਨ ਦੇ ਵਿੱਚ ਸੁੱਖ ਦੀ ਪ੍ਰਾਪਤੀ ਵਾਸਤੇ ਵਧੇਰੇ ਯਤਨ ਕਰਦਾ ਹੈ, ਪਰ ਜਿੱਧਰ ਜ਼ਿਆਦਾ ਯਤਨ ਕਰ ਰਿਹਾ ਪਰ ਉਹਦੇ ਵਿੱਚੋਂ ਉਸ ਨੂੰ ਸੁੱਖ ਪ੍ਰਾਪਤ ਨਹੀਂ ਹੁੰਦਾ। ਜਿਹੜੀਆਂ ਚੀਜ਼ਾਂ ਉਸਨੇ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਮੰਗੀਆਂ, ਉਹ ਉਹਦਾ ਦੁੱਖਾਂ ਦਾ ਕਾਰਨ ਬਣ ਗਈ। ਬੜਾ ਸਪਸ਼ਟ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਸਤਿਗੁਰੂ ਕਹਿੰਦੇ ਭਾਈ ਮਨੁੱਖ ਸੋਚਦਾ ਹੈ ਮੈਂ ਜੀਵਨ ਦੇ ਵਿੱਚ ਕਿਸ ਤਰ੍ਹਾਂ ਸੁੱਖ ਪ੍ਰਾਪਤ ਕਰਾਂ ਔਰ ਦੌੜ ਲੱਗੀ ਹੈ। ਅੱਜ ਮੇਰਾ ਘਰ ਛੋਟਾ ਹੈ, ਮੈਨੂੰ ਵੱਡਾ ਘਰ ਮਿਲ ਜਾਏਗਾ ਨਾ ਤੇ ਮੈਂ ਸੁਖੀ ਹੋ ਜਾਵਾਂਗਾ। ਵੱਡਾ ਘਰ ਮਿਲ ਗਿਆ, ਯਤਨ ਕੀਤੇ, ਪਰ ਉਹਦੇ ਵਿੱਚ ਵੀ ਦੁੱਖ ਮਹਿਸੂਸ ਕਰਦਾ ਆਪਣੇ ਆਪ ਨੂੰ, ਉੱਥੇ ਵੀ ਉਹਨੂੰ ਸੁੱਖ ਨਹੀਂ ਹੈ, ਦੁਖੀ ਹੈ। ਅੱਜ ਮੇਰੇ ਕੋਲ ਸਕੂਟਰ ਹੈ, ਮੇਰੇ ਕੋਲ ਕਾਰ ਆ ਜਾਏ, ਦੁਖੀ ਹੈ। ਹੋਰ ਵੱਡੀ ਕਾਰ ਆ ਜਾਏ ਫਿਰ ਦੁਖੀ ਹੈ। ਕਿਉਂਕਿ ਇਹ ਜਿਹੜੇ ਧਨ ਦੇ ਨਾਲ ਜਿਹੜੀਆਂ ਚੀਜ਼ਾਂ ਮਿਲਦੀਆਂ ਨਾ ਸਾਧ ਸੰਗਤ ਜੀ, ਇਹ ਸੁੱਖਾਂ ਦੇ ਸਾਧਨ ਹਨ ਪਰ ਸੁੱਖ ਨਹੀਂ ਹੈ। ਪੈਸੇ ਦੇ ਨਾਲ ਬਹੁਤ ਕੁਝ ਖਰੀਦਿਆ ਜਾ ਸਕਦਾ, ਪੈਸੇ ਦੇ ਨਾਲ ਸੁੱਖ ਨਹੀਂ ਮਿਲਦੇ। ਨਹੀਂ ਤਾਂ ਹਰੇਕ ਬੰਦਾ ਪੈਸੇ ਵਾਲਾ ਸੰਸਾਰ ਦੇ ਵਿੱਚ ਦੁਖੀ ਸੁਖੀ ਹੁੰਦਾ ਤੇ ਹਰੇਕ ਗਰੀਬ ਬੰਦਾ ਦੁਖੀ ਹੁੰਦਾ।
ਪਰ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਭਾਵੇਂ ਅਮੀਰ ਹੋਵੇ ਗਰੀਬ ਹੋਵੇ, ਪਰ ਸੁੱਖ ਜਿਹੜਾ ਹੈ ਪਰਮਾਤਮਾ ਦੇ ਗੁਣ ਗਾਉਣ ਵਿੱਚ ਹੈ। ਪੈਸੇ ਦੇ ਨਾਲ ਸਾਧਨ ਮਿਲ ਸਕਦੇ ਆ, ਸੁੱਖਾਂ ਦੇ ਸਾਧਨ ਖਰੀਦੇ ਜਾ ਸਕਦੇ ਆ, ਪਰ ਕੋਈ ਗਰੰਟੀ ਨਹੀਂ ਕਿ ਉਹਨਾਂ ਦੇ ਵਿੱਚੋਂ ਵੀ ਸਾਨੂੰ ਸੁੱਖ ਪ੍ਰਾਪਤ ਹੋਵੇ। ਅੱਜ ਦੇ ਸ਼ਬਦ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਆ, ਕਹਿੰਦੇ ਪਰਮਾਤਮਾ ਦੇ ਸੋਹਲੇ ਗਾਏਗਾ ਨਾ। ਸੋਹਲੇ ਦਾ ਵੈਸੇ ਅੱਖਰੀ ਅਰਥ ਹੈ ਖੁਸ਼ੀ ਵਾਲਾ ਗੀਤ, ਖੁਸ਼ੀ ਪੈਦਾ ਕਰਨ ਵਾਲਾ ਗੀਤ, ਜੋ ਸਾਨੂੰ ਖੁਸ਼ੀ ਦਿੰਦਾ ਹੈ, ਸੁੱਖ ਦਿੰਦਾ ਹੈ। ਸਭ ਕਹਿੰਦੇ ਸੁਖ ਸੋਹਿਲੜਾ ਹਰ ਧਿਆਵੋ। ਹੇ ਮੇਰੇ ਭਾਈ, ਜਿਹੜਾ ਆਤਮਿਕ ਆਨੰਦ ਦੇਣ ਵਾਲਾ ਨਾ, ਆਤਮਿਕ ਸੁੱਖ ਦੇਣ ਵਾਲਾ, ਉਸ ਪ੍ਰਮਾਤਮਾ ਅਕਾਲ ਪੁਰਖ ਦਾ ਸਿਫਤ ਸਲਾਹ ਦਾ ਗੀਤ ਗਾਇਆ ਕਰੋ। ਸੁਖ ਸੋਹਿਲੜਾ ਹਰ ਧਿਆਵੋ, ਗੁਰਮੁਖ ਹਰ ਫਲ ਪਾਵੋ। ਪਰ ਇਹ ਪ੍ਰਾਪਤੀ ਕਿੱਥੋਂ ਹੁੰਦੀ ਹੈ? ਗੁਰੂ ਦੀ ਸ਼ਰਨ ਵਿੱਚ ਪੈ ਕੇ, ਗੁਰਮੁਖ, ਗੁਰੂ ਨੂੰ ਮੁੱਖ ਰੱਖ ਕੇ, ਗੁਰੂ ਦੀ ਸ਼ਰਨ ਪੈ ਕੇ, ਗੁਰੂ ਦੀ ਮੱਤ ਤੇ ਤੁਰ ਕੇ, ਇਹ ਪ੍ਰਮਾਤਮਾ ਦੇ ਦਰ ਤੋਂ ਇਹ ਸਿਫਤ ਸਲਾਹ ਦਾ ਫਲ ਪ੍ਰਾਪਤ ਹੁੰਦਾ ਹੈ। ਗੁਰਮੁਖ ਹਰ ਫਲ ਪਾਵੋ, ਹਰ ਨਾਮ ਧਿਆਵੋ, ਜਨਮ ਜਨਮ ਕੇ ਦੂਖ ਨਿਵਾਰੇ। ਗੁਰੂ ਦੀ ਸ਼ਰਨ ਪੈਂਦਾ ਜਦੋਂ ਗੁਰੂ ਦੀ ਮੱਤ ਲੈਂਦਾ, ਪ੍ਰਮਾਤਮਾ ਦਾ ਨਾਮ ਸਿਮਰਨ ਕਰਦਾ ਹੈ ਤੇ ਸਾਰੇ ਫਲ ਪ੍ਰਾਪਤ ਹੁੰਦੇ। ਸਭ ਕਹਿੰਦੇ ਪ੍ਰਮਾਤਮਾ ਦੀ ਸ਼ਰਨ ਪਾਓ, ਪ੍ਰਮਾਤਮਾ ਦੇ ਨਾਮ ਨੂੰ ਧਿਆਵੋ ਤੇ ਜਨਮ ਜਨਮ ਕੇ ਦੂਖ ਨਿਵਾਰੇ, ਜਨਮਾਂ ਜਨਮਾਂਤਰਾਂ ਦੇ ਦੁੱਖ ਦੂਰ ਹੋ ਜਾਂਦੇ। ਬਲਿਹਾਰੀ ਗੁਰ ਆਪਣੇ ਵਿਟੋਂ, ਜਿਨ ਕਾਰਜ ਸਭ ਸਵਾਰੇ। ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ, ਬਲਿਹਾਰ ਜਾਨਾ। ਬਲਿਹਾਰੀ ਗੁਰ ਆਪਣੇ ਵਿਟੋਂ, ਜਿਨ ਕਾਰਜ ਸਭ ਸਵਾਰੇ। ਜਿਹੜੇ ਮੇਰੇ ਜੀਵਨ ਦੇ ਕਾਰਜ, ਮੇਰੇ ਜੀਵਨ ਦੇ ਕੰਮ ਜਿਹੜੇ ਆ, ਉਹ ਪ੍ਰਮਾਤਮਾ ਆਪ ਸਵਾਰਦਾ ਹੈ, ਕਿਉਂਕਿ ਜਿੱਥੇ ਉਹ ਆ ਜਾਂਦਾ ਹੈ। ਜਦੋਂ ਅਸੀਂ ਉਹਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਦੇ ਹਾਂ, ਉਹਦੇ ਮੁਤਾਬਕ ਜੀਵਨ ਚਲਾਉਣ ਦਾ ਯਤਨ ਕਰਦੇ ਹਾਂ, ਉਹ ਤੇ ਪੂਰਨ ਵਿਸ਼ਵਾਸ ਰੱਖਦੇ ਹਾਂ, ਸ਼ਰਧਾ ਰੱਖਦੇ ਹਾਂ, ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜੀਵਨ ਦਾ ਕੋਈ ਕੰਮ ਨਹੀਂ ਹੈ ਜਿਹਦੇ ਵਿੱਚ ਰੁਕਾਵਟ ਆ ਜਾਏ, ਉਹ ਸਾਰੇ ਕੰਮ ਸਫਲ ਕਰ ਦਿੰਦਾ ਹੈ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਸਾਰੇ ਕਾਰਜ ਜਿਹੜੇ ਆ ਸਫਲ ਹੋ ਜਾਂਦੇ। ਬਲਿਹਾਰੀ ਗੁਰ ਆਪਣੇ ਵਿਟੋਂ, ਜਿਨ ਕਾਰਜ ਸਭ ਸਵਾਰੇ, ਹਰ ਪ੍ਰਭ ਕਿਰਪਾ ਕਰੇ ਹਰ ਜਾਪੋ। ਜਦੋਂ ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਔਰ ਅਸੀਂ ਉਦਮ ਕਰਦੇ ਹਾਂ, ਜਦੋਂ ਪਰਮਾਤਮਾ ਦੇ ਨਾਮ ਨੂੰ ਜਪਦੇ ਹਾਂ ਤੇ ਉਹ ਕੀ ਪ੍ਰਾਪਤੀ ਹੁੰਦੀ ਹੈ? ਸੁਖ ਫਲ ਹਰ ਜਨ ਪਾਵਹੁ। ਆਤਮਿਕ ਜੀਵਨ ਦਾ, ਆਤਮਿਕ ਆਨੰਦ ਦੇਣ ਵਾਲਾ ਉਹ ਫਲ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ। ਨਾਨਕ ਕਹੈ ਸੁਣੋ ਜਨ ਭਾਈ, ਸੁਖ ਸੋਹਿਲੜਾ ਹਰਿ ਧਿਆਵਹੁ। ਸਤਿਗੁਰੂ ਜੀ ਆਖ ਰਹੇ ਆ, ਹੇ ਭਾਈ ਸੁਣੋ, ਸੁਖ ਸੋਹਿਲੜਾ ਹਰਿ ਧਿਆਵਹੁ, ਜਿਹੜਾ ਸੁੱਖ ਦੇਣ ਵਾਲਾ ਪਰਮਾਤਮਾ ਦਾ ਖੁਸ਼ੀ ਦਾ ਗੀਤ ਹੈ ਉਹਨੂੰ ਗਾਓ ਤੇ ਉਹਦੇ ਸੋਹਲੇ ਗਾਉਣੇ ਆ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ। ਉਹ ਪਰਮਾਤਮਾ ਦਾ ਜਦੋਂ ਗੀਤ ਗਾਏਗਾ, ਨਿਰਭਉ ਜਪੈ ਸਗਲ ਭਉ ਮਿਟੇ, ਸਾਰੇ ਤੇਰੇ ਡਰ ਖਤਮ ਹੋ ਜਾਣੇ। ਸੁਣ ਹਰ ਗੁਣ ਭੀਨੇ ਸਹਿਜ ਸਮਾਏ। ਪਰਮਾਤਮਾ ਦੀ ਸਿਫਤ ਸਲਾਹ ਸੁਣ ਕੇ ਆਤਮਿਕ ਅਡੋਲਤਾ ਵਿੱਚ, ਪ੍ਰੇਮ ਵਿੱਚ ਭਿੱਜ ਜਾਈਦਾ। ਸੁਣ ਹਰ ਗੁਣ ਭੀਨੇ, ਭੀਨੇ ਮਤਲਬ ਭਿੱਜ ਜਾਂਦਾ ਹੈ। ਸਹਿਜ ਸੁਭਾਏ, ਆਤਮਿਕ ਅਡੋਲਤਾ ਵਿੱਚ, ਸਹਿ ਪ੍ਰੇਮ ਦੇ ਵਿੱਚ। ਅੱਗੇ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ, ਗੁਰਮਤਿ ਸਹਿਜੇ ਨਾਮ ਧਿਆਏ, ਗੁਰਮਤਿ ਗੁਰਮਤਿ ਸਹਿਜੇ ਨਾਮ ਧਿਆਏ। ਇਸ ਕਰਕੇ ਸਤਿਗੁਰੂ ਕਹਿੰਦੇ ਤੂੰ ਵੀ ਗੁਰੂ ਦੀ ਮੱਤ ਤੇ ਤੁਰ ਕੇ ਪਰਮਾਤਮਾ ਅਕਾਲ ਪੁਰਖ ਦਾ ਨਾਮ ਸਿਮਰ ਕੇ ਆਤਮਿਕ ਅਡੋਲਤਾ ਵਿੱਚ ਟਿਕ ਜਾ। ਗੁਰਮਤਿ ਸਹਿਜੇ ਨਾਮ ਧਿਆਏ। ਜਿਨ ਕੋ ਧੁਰ ਲਿਖਿਆ ਤਿਨ ਗੁਰ ਮਿਲਿਆ, ਤਿਨ ਜਨਮ ਮਰਨ ਭਉ ਭਾਗਾ। ਜਿਨ੍ਹਾਂ ਤੇ ਕਿਰਪਾ ਹੋ ਗਈ ਨਾ, ਬਖਸ਼ਿਸ਼ ਹੋ ਗਈ, ਉਹਨਾਂ ਨੂੰ ਪਰਮਾਤਮਾ ਨੇ ਰਹਿਮਤ ਕਰ ਦਿੱਤੀ। ਜਿਨ ਕੋ ਧੁਰ ਲਿਖਿਆ, ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ। ਤਿਨ ਜਨਮ ਮਰਨ ਭਉ ਭਾਗਾ, ਉਹਨਾਂ ਦਾ ਜਨਮ ਮਰਨ ਦਾ ਗੇੜ ਦਾ ਡਰ ਦੂਰ ਹੋ ਗਿਆ। ਅੰਦਰੋਂ ਦੁਰਮਤ ਦੂਜੀ ਖੋਈ, ਸੋ ਜਨ ਹਰ ਲਿਵ ਲਾਗਾ। ਜਿਹੜਾ ਅਕਾਲ ਪੁਰਖ ਨਾਲ ਸੁਰਤ ਜੋੜਦਾ ਹੈ, ਪਰਮੇਸ਼ਰ ਦੇ ਹੁਕਮ ਦੇ ਵਿੱਚ ਜੀਵਨ ਬਤੀਤ ਕਰਦਾ ਹੈ, ਉਹਦੀ ਰਜ਼ਾ ਵਿੱਚ ਤੁਰਦਾ ਹੈ, ਅੰਦਰੋਂ ਦੁਰਮਤ ਦੂਜੀ ਖੋਈ, ਭਾਵ ਮਾਇਆ ਵਾਲੀ ਜਿਹੜੀ ਬਿਰਤੀ ਸੀ ਨਾ, ਦੁਰਮਤ ਕਹਿੰਦੇ ਖੋਟੀ ਮੱਤ, ਉਹ ਦੂਰ ਹੋ ਜਾਂਦੀ ਹੈ। ਕਿ ਰੱਬ ਤੋਂ ਬਿਨਾਂ ਮਾਇਆ ਨੂੰ ਰੱਬ ਸਮਝਣ ਲੱਗ ਜਾਂਦਾ ਹੈ, ਇੰਨੀ ਭੈੜੀ ਮੱਤ ਬਣ ਜਾਂਦੀ, ਵਿਕਾਰਾਂ ਵਿੱਚ ਜੀਵਨ ਬਤੀਤ ਕਰਦਾ ਹੈ, ਇਹ ਅੰਦਰੋਂ ਖਤਮ ਹੋ ਜਾਂਦੀ ਹੈ ਬਿਰਤੀ। ਅੰਦਰੋਂ ਦੁਰਮਤ ਦੂਜੀ ਖੋਈ, ਸੋ ਜਨ ਹਰ ਲਿਵ ਲਾਗਾ। ਜਿਨ ਕੋ ਕਿਰਪਾ ਕੀਨੀ ਮੇਰੇ ਸੁਆਮੀ, ਤਿਨ ਅਨਦਿਨ ਹਰ ਗੁਣ ਗਾਏ। ਅਨਦਿਨ, ਹਰ ਵੇਲੇ, ਹਰ ਰੋਜ਼ ਉਹ ਪ੍ਰਮਾਤਮਾ ਦੇ ਗੁਣ ਗਾਉਂਦਾ। ਕੌਣ? ਜਿਨ ਕੋ ਕਿਰਪਾ ਕੀਨੀ ਮੇਰੇ ਸੁਆਮੀ, ਜਿਨ੍ਹਾਂ ਦੇ ਉੱਪਰ ਮੇਰੇ ਅਕਾਲ ਪੁਰਖ ਨੇ ਬਖਸ਼ਿਸ਼ ਕਰ ਦਿੱਤੀ। ਸੁਣ ਮਨ ਭੀਨੇ ਸਹਿਜ ਸੁਭਾਏ। ਅਕਾਲ ਪੁਰਖ ਪਰਮੇਸ਼ਰ ਦਾ ਨਾਮ ਸੁਣ ਕੇ ਆਤਮਿਕ ਅਡੋਲਤਾ ਪ੍ਰੇਮ ਵਿੱਚ ਭਿੱਜ ਜਾਈਦਾ ਹੈ। ਜੁਗ ਮੈਂ ਰਾਮ ਨਾਮ ਨਿਸਤਾਰਾ।
ਜੁਗ ਮੈਂ, ਇਸ ਸੰਸਾਰ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਹਰੇਕ ਜੀਵ ਦਾ ਪਾਰ ਉਤਾਰਾ ਕਰਦਾ ਹੈ। ਜੁਗ ਮੈਂ ਰਾਮ ਨਾਮ ਨਿਸਤਾਰਾ, ਗੁਰ ਤੇ ਉਪਜੇ ਸ਼ਬਦ ਵਿਚਾਰਾ। ਪਰ ਉਹ ਪ੍ਰਮਾਤਮਾ ਨਾਲ ਸਾਂਝ ਕਿੱਦਾਂ ਪੈਂਦੀ ਹੈ? ਇਹ ਗੁਰੂ ਪਾਸੋਂ ਨਵਾਂ ਆਤਮਿਕ ਜੀਵਨ ਮਿਲਦਾ ਹੈ। ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹਾਂਗੇ ਨਾ, ਸ਼ਬਦ ਪੜ੍ਹਾਂਗੇ, ਉਹ ਆਸ਼ਾ ਜੀਵਨ ਦੇ ਵਿੱਚ ਲੈ ਕੇ ਕਿ ਜੋ ਸਤਿਗੁਰੂ ਹੁਕਮ ਕਰਦੇ ਆ, ਤੇ ਗੁਰ ਤੇ ਉਪਜੇ ਸ਼ਬਦ ਵਿਚਾਰਾ, ਉਹ ਗੁਰੂ ਦੇ ਸ਼ਬਦ ਨੂੰ ਵਿਚਾਰਦਾ ਹੈ, ਕਿਉਂਕਿ ਪੜ੍ਹ ਲੈਣਾ ਮੁਬਾਰਕ ਹੈ, ਪੜ੍ਹ ਕੇ ਵਿਚਾਰਨਾ, ਪਰ ਇਹ ਵੀ ਨਹੀਂ ਕਿ ਵਿਚਾਰ ਕੇ ਛੱਡ ਦੇਣਾ, ਵਿਚਾਰ ਕੇ ਉਹਨੂੰ ਅਮਲੀ ਰੂਪ ਦੇ ਵਿੱਚ ਲੈ ਕੇ ਆਉਣਾ। ਤੇ ਉਹਦੇ ਫਿਰ ਨਾਲ ਗੁਰੂ ਸਾਹਿਬ ਕੀ ਪ੍ਰਾਪਤੀ ਹੁੰਦੀ। ਕਹਿੰਦੇ ਗੁਰ ਸ਼ਬਦ ਵਿਚਾਰਾ ਰਾਮ ਨਾਮ ਪਿਆਰਾ, ਜਿਸ ਕਿਰਪਾ ਕਰੇ ਸੋ ਪਾਏ। ਜਿਹਨੂੰ ਫਿਰ ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਹੈ, ਪਰਮਾਤਮਾ ਅਕਾਲ ਪੁਰਖ ਦੇ ਨਾਮ ਨਾਲ ਪਿਆਰ ਕਰਨ ਲੱਗ ਪੈਂਦਾ। ਪਰ ਕੌਣ ਕਰਦਾ? ਜਿਸ ਕਿਰਪਾ ਕਰੇ ਸੋ ਪਾਏ। ਇਹ ਦਾਤ ਉਹੀ ਪ੍ਰਾਪਤ ਕਰਦਾ ਜਿਹਤੇ ਉਹ ਰਹਿਮਤ ਕਰਦਾ। ਸਹਿਜੇ ਗੁਣ ਗਾਵੈ, ਸਹਿਜੇ ਮਤਲਬ ਆਤਮਿਕ ਡੋਲਤਾ ਵਿੱਚ ਜਿਹੜਾ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ। ਸਹਿਜੇ ਗੁਣ ਗਾਵੈ ਦਿਨ ਰਾਤੀ, ਕਿਲ ਵਿਖ ਸਭ ਗਵਾਏ। ਕਿਲ ਵਿਖ ਸਾਰੇ ਪਾਪ ਉਹ ਆਪਣੇ ਦੂਰ ਕਰ ਲੈਂਦਾ ਹੈ। ਦਿਨ ਰਾਤ ਉਸ ਪ੍ਰਮਾਤਮਾ ਨੂੰ ਗਾਉਂਦਾ। ਸਭ ਕੋ ਤੇਰਾ ਤੂੰ ਸਭਨਾ ਕਾ, ਹਉ ਤੂੰ ਹਉ ਤੇਰਾ ਤੂੰ ਹਮਾਰਾ। ਜਿੱਦਣ ਇਹ ਸਮਝ ਆ ਜਾਂਦੀ ਹੈ ਕਿ ਸਭ ਕੋ ਤੇਰਾ, ਕਿ ਇਹ ਸਤਿਗੁਰ ਸਭ ਕੁਝ ਤੇਰਾ ਹੈ, ਤੂੰ ਸਭਨਾ ਕਾ, ਹਉ ਤੇਰਾ ਤੂੰ ਹਮਾਰਾ, ਤੂੰ ਸਾਰੇ ਜੀਵਾਂ ਦਾ ਖਸਮ ਹੈ। ਹੇ ਪ੍ਰਭੂ, ਮੈਂ ਤੇਰਾ ਸੇਵਕ ਹਾਂ, ਤੂੰ ਸਾਡਾ ਮਾਲਕ ਹੈ, ਕਿਰਪਾ ਕਰ, ਬਖਸ਼ਿਸ਼ ਕਰ, ਆਪਣੇ ਨਾਮ ਨਾਲ ਜੋੜ, ਕਿਉਂਕਿ ਨਾਮ ਦੇ ਨਾਲ ਹੀ ਪਾਰ ਉਤਾਰਾ ਹੋਏਗਾ। ਜੁਗ ਮੈਂ ਰਾਮ ਨਾਮ ਨਿਸਤਾਰਾ, ਸਾਜਣ ਆਏ ਬੂਠੇ ਘਰ ਮਾਹੀ। ਜਦੋਂ ਉਹ ਰਹਿਮਤ ਕਰਦਾ, ਜਦੋਂ ਉਹਦੇ ਗੁਣ ਗਾਉਂਦੇ ਆ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਘਰ ਵਿੱਚ ਪਰਮਾਤਮਾ ਵਸਦੇ ਹਨ, ਸਾਜਣ ਆਏ ਬੁੱਠੇ ਘਰ ਮਾਹੀ, ਤੇ ਉਹ ਕੀ ਉਹਨਾਂ ਦੀ ਆਤਮਿਕ ਅਵਸਥਾ ਕੀ ਹੋ ਜਾਂਦੀ, ਜੀਵਨ ਕਿੱਦਾਂ ਦਾ ਹੁੰਦਾ? ਹਰ ਗੁਣ ਗਾਵੈ ਤ੍ਰਿਪਤ ਅਗਾਈ, ਰੱਜ ਜਾਂਦੇ ਆ। ਅਗਾਈ ਦਾ ਵੀ ਅਰਥ ਹੈ ਰੱਜ ਜਾਣਾ, ਤ੍ਰਿਪਤ ਦਾ ਸੰਤੋਖ ਹੋ ਜਾਣਾ। ਹਰ ਗੁਣ ਗਾਵੈ ਤ੍ਰਿਪਤ ਅਗਾਈ, ਹਰ ਗੁਣ ਗਾਏ ਸਦਾ ਤ੍ਰਿਪਤਾਸੀ, ਸਦਾ ਵਾਸਤੇ ਤ੍ਰਿਪਤ ਹੋ ਜਾਂਦੇ, ਰੱਜ ਜਾਂਦੇ। ਫਿਰ ਭੂਖ ਨਾ ਲਾਗੇ ਆਏ, ਇਹਨਾਂ ਪਦਾਰਥਾਂ ਦੀ ਭੁੱਖ ਖਤਮ ਹੋ ਜਾਂਦੀ ਹੈ। ਇੱਕੋ ਹੀ ਗੱਲ ਜੀਵਨ ਦੇ ਵਿੱਚ, ਇਹ ਸਤਿਗੁਰ ਮਹਾਰਾਜ ਕਿਰਪਾ ਕਰ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਹੁਣ ਦੇਖੋ ਨਾਮ ਦੇ ਨਾਲ ਜੁੜਨ ਦੇ ਨਾਲ ਕੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਕਹਿੰਦੇ ਦਹਿ ਦਿਸ ਪੂਜ ਹੋਵੇ ਹਰ ਜਨ ਕੀ, ਜੋ ਹਰ ਹਰ ਨਾਮ ਧਿਆਏ। ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਨੂੰ ਸਿਮਰਦਾ ਹੈ, ਉਹਦੀ ਭਗਤੀ ਕਰਦਾ ਹੈ, ਉਹਦੇ ਹੁਕਮ ਦੇ ਮੁਤਾਬਕ ਗੁਰੂ ਦੀ ਮੱਤ ਲੈਂਦਾ ਹੈ, ਤੇ ਉਸ ਮਨੁੱਖ ਦੀ ਹਰ ਥਾਂ ਇੱਜ਼ਤ ਹੁੰਦੀ ਹੈ। ਦਹਿ ਦਿਸ ਪੂਜ ਹੋਵੇ ਹਰ ਜਨ ਕੀ, ਜੋ ਹਰ ਹਰ ਨਾਮ ਧਿਆਏ। ਇਹਦਾ ਮਤਲਬ ਨਹੀਂ ਕਿ ਮੈਂ ਮੇਰੀ ਇੱਜ਼ਤ ਹੋ ਰਹੀ ਹੈ, ਉਹਦੇ ਨਾਮ ਦੇ ਕਰਕੇ ਹੈ, ਗੁਰੂ ਦੇ ਨਾਲ ਜੁੜਨ ਦੇ ਕਰਕੇ ਸ਼ੋਭਾ ਹੁੰਦੀ ਹੈ, ਇੱਜ਼ਤ ਪ੍ਰਾਪਤ ਹੁੰਦੀ ਹੈ। ਸਭ ਕਹਿੰਦੇ ਨਾਨਕ ਹਰਿ ਆਪੇ ਜੋੜ ਵਿਛੋੜੇ, ਹਰ ਬਿਨ ਕੋ ਦੂਜਾ ਨਾਹੀ। ਪਰਮਾਤਮਾ ਆਪ ਹੀ ਇਹ ਸੰਸਾਰ ਨੂੰ ਚਲਾ ਰਿਹਾ, ਕਿਸੇ ਨੂੰ ਮਾਇਆ ਵਿੱਚ ਜੋੜਿਆ, ਕਿਸੇ ਨੂੰ ਆਪਣੇ ਚਰਨਾਂ ਨਾਲ ਜੋੜਿਆ, ਤੇ ਆਪਣੇ ਚਰਨਾਂ ਨੂੰ ਕਈਆਂ ਨੂੰ ਵਿਛੋੜ ਦਿੰਦਾ, ਕਈਆਂ ਨੂੰ ਜੋੜ ਲੈਂਦਾ। ਇਹ ਸਭ ਕੁਝ ਉਹ ਕਰਦਾ ਹੈ। ਨਾਨਕ ਹਰਿ ਆਪੇ ਜੋੜ ਵਿਛੋੜੇ, ਹਰ ਬਿਨ ਕੋ ਦੂਜਾ ਨਹੀਂ। ਪਰਮਾਤਮਾ ਤੋਂ ਬਿਨਾਂ ਹੋਰ ਐਸੀ ਕੋਈ ਸਮਰੱਥਾ ਵਾਲਾ ਨਹੀਂ ਹੈ। ਉਹ ਮੇਰੇ ਹਿਰਦੇ ਘਰ ਦੇ ਵਿੱਚ ਨਿਵਾਸ ਕਰਦਾ। ਸਾਜਨ ਆਏ ਬੁੱਠੇ ਘਰ ਮਾਹੀ, ਜਿਸ ਤੇ ਮਿਹਰ ਕਰਦੇ ਆ ਉਸ ਦੇ ਹਿਰਦੇ ਘਰ ਵਿੱਚ ਪਰਮਾਤਮਾ ਪ੍ਰਭੂ ਜੀ ਨਿਵਾਸ ਕਰਦੇ ਆ। ਸਤਿਗੁਰ ਮਹਾਰਾਜ ਕਹਿੰਦੇ ਇਸ ਕਰਕੇ ਉਹ ਪਰਮਾਤਮਾ ਦੇ ਗੁਣ ਗਾਇਆ ਕਰੋ, ਸੋਹਲੇ ਗਾਓ, ਉਹਦੇ ਖੁਸ਼ੀ ਦਾ ਗੀਤ ਗਾਓ। ਸੁਖ ਸੋਹਿਲੜਾ ਹਰਿ ਧਿਆਵੋ, ਗੁਰਮੁਖ ਹਰ ਫਲ ਪਾਵੋ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਵਿਚਾਰ ਕਰਦੇ ਹਾਂ, ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਗੁਰੂ ਸਾਹਿਬ ਕਿਰਪਾ ਕਰਨ। ਜੋ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ, ਜੋ ਸਾਨੂੰ ਬਾਣੀ ਦੇ ਵਿੱਚ ਪ੍ਰੇਰਣਾ ਕਰਦੇ ਆ, ਉਹਨੂੰ ਅਸੀਂ ਸਮਝ ਸਕੀਏ, ਵਿਚਾਰ ਸਕੀਏ, ਵਿਚਾਰ ਕੇ ਅਮਲੀ ਰੂਪ ਦੇ ਵਿੱਚ ਉਸ ਨੂੰ ਲਿਆਉਣ ਦਾ ਯਤਨ ਕਰੀਏ, ਤਾਂ ਹੀ ਜੀਵਨ ਦੇ ਵਿੱਚ ਬਦਲਾਅ ਆ ਸਕਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।